ਜਿਸ ਆਰਮੀ ਦੇ ਵਿੱਚ ਸਿੱਖ ਫੌਜੀ ਹੋਣ, ਉਸ ਆਰਮੀ ਨੂੰ ਹਰਾਇਆ ਨਹੀਂ ਜਾ ਸਕਦਾ। ਤੇ ਇਹ ਸ਼ਬਦ ਸਮਰਪਿਤ ਸੀਗੇ ਉਹਨਾਂ 21 ਜਾਬਾਜ਼ ਫੌਜੀਆਂ ਨੂੰ ਜਿਨ੍ਹਾਂ ਨੇ 10,000 ਪਠਾਨਾਂ ਨੂੰ ਮੂਧੇ ਮੂੰਹ ਸੁੱਟਿਆ ਸੀਗਾ।
एक गोरे ने मुझसे कहा था कि तुम गुलाम हो।
ਗੱਲ ਕਰਦੇ ਆਪਾਂ saragarhi ਦੀ ਲੜਾਈ ਦੀ, ਇੱਕ ਇੱਦਾਂ ਦੀ ਲੜਾਈ ਜਿਸ ਨੂੰ ਅੱਜ ਵੀ ਸੁਣੀਏ ਜਾਂ ਪੜ੍ਹੀਏ ਤਾਂ ਸਾਡੇ ਲੂੰ ਕੰਡੇ ਖੜੇ ਹੋ ਜਾਂਦੇ।
तलवारों पे सर वार दिए, अंगारों में जिस्म जलाया है, तब जाके कहीं हमने सर पे ये केसरी रंग सजाया है।
ਜਿਸ ਆਰਮੀ ਦੇ ਵਿੱਚ ਸਿੱਖ ਫੌਜੀ ਹੋਣ, ਉਸ ਆਰਮੀ ਨੂੰ ਹਰਾਇਆ ਨਹੀਂ ਜਾ ਸਕਦਾ। ਇਹ ਸ਼ਬਦ 1897 ਵਿੱਚ ਇੰਗਲੈਂਡ ਦੇ ਪਾਰਲੀਮੈਂਟ ਵਿੱਚ ਖੜੇ ਹੋ ਕੇ ਕੁਈਨ ਵਿਕਟੋਰੀਆ ਨੇ ਕਹੇ ਸੀਗੇ। ਤੇ ਇਹ ਸ਼ਬਦ ਸਮਰਪਿਤ ਸੀਗੇ ਉਹਨਾਂ 21 ਜਾਬਾਜ਼ ਫੌਜੀਆਂ ਨੂੰ ਜਿਨ੍ਹਾਂ ਨੇ 10,000 ਪਠਾਨਾਂ ਨੂੰ ਮੂਧੇ ਮੂੰਹ ਸੁੱਟਿਆ ਸੀਗਾ ਤੇ ਉਹਨਾਂ ਦੇ ਮਨਸੂਬਿਆਂ ਵਿੱਚ ਕਾਮਯਾਬ ਨਹੀਂ ਸੀ ਹੋਣ ਦਿੱਤਾ। ਗੱਲ ਕਰਦੇ ਆਪਾਂ saragarhi ਦੀ ਲੜਾਈ ਦੀ, ਇੱਕ ਇੱਦਾਂ ਦੀ ਲੜਾਈ ਜਿਸ ਨੂੰ ਅੱਜ ਵੀ ਸੁਣੀਏ ਜਾਂ ਪੜ੍ਹੀਏ ਤਾਂ ਸਾਡੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਇੱਕ ਇੱਦਾਂ ਦੀ ਲੜਾਈ ਜਿਸ ਨੂੰ UNA ਦੇ ਵਿੱਚ ਲਿਖਣ ਦਾ ਮੌਕਾ ਮਿਲਿਆ ਗਿਆ, UNA ਦੇ ਇਤਿਹਾਸ ਵਿੱਚ ਲਿਖਿਆ ਗਿਆ ਹੈ। ਇੱਕ ਇੱਦਾਂ ਦੀ ਲੜਾਈ ਜਿਸ ਦੇ ਸ਼ਹੀਦ ਹੋਏ ਫੌਜੀਆਂ ਨੂੰ ਇੰਗਲੈਂਡ ਦੇ ਉਸ ਸਮੇਂ ਦੇ ਸਭ ਤੋਂ ਵੱਡੇ ਵੱਡੇ ਅਵਾਰਡ ਮਿਲੇ ਸੀਗੇ। ਕੀ ਹੈ ਖਾਸ ਇਸ ਲੜਾਈ ਦੇ ਵਿੱਚ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਦੇਖਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ। saragarhi ਇੱਕ ਇੱਦਾਂ ਦਾ ਏਰੀਆ ਜੋ ਕਿ ਅੱਜ ਦੇ ਅਫਗਾਨਿਸਤਾਨ ਦੇ ਪਾਕਿਸਤਾਨ ਦੇ ਬਾਰਡਰ ਦੇ ਏਰੀਏ ਵਿੱਚ ਪੈਂਦਾ ਆ। ਥੋੜ੍ਹਾ ਜਿਹਾ ਇਤਿਹਾਸ ਤੁਹਾਨੂੰ ਮੈਂ ਲੈ ਕੇ ਜਾਊਂਗਾ। ਇਹ ਉਹ ਏਰੀਆ ਆ ਜਦੋਂ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਹਾਂ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਹੱਦਾਂ ਇੱਥੋਂ ਤੱਕ ਜਾਂਦੀਆਂ ਸੀਗੀਆਂ ਤੇ ਬਾਅਦ ਦੇ ਵਿੱਚ 1849 ਵਿੱਚ ਜਦੋਂ ਇਸ ਰਾਜ ਦੇ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ ਤੇ ਹੁਣ ਇਹ ਹੱਦਾਂ ਅੰਗਰੇਜ਼ਾਂ ਦੀਆਂ ਹੋ ਚੁੱਕੀਆਂ ਸੀਗੀਆਂ। ਪਰ ਜਿਹੜੇ ਇੱਥੋਂ ਦੇ ਲੋਕਲ ਲੋਕ ਸੀਗੇ, ਜਿਨ੍ਹਾਂ ਨੂੰ ਅਸੀਂ ਪਠਾਨ ਕਹਿ ਦਿੰਦੇ ਹਾਂ, ਖਾਸ ਕਰ ਪਸ਼ਤੂਨ ਟ੍ਰਾਈਬ ਦੇ ਲੋਕ, ਜਿਨ੍ਹਾਂ ਨੇ ਕਦੇ ਵੀ ਅੰਗਰੇਜ਼ਾਂ ਦੀ ਅਧੀਨਗੀ ਸਵੀਕਾਰ ਨਹੀਂ ਸੀ ਕੀਤੀ। ਪਰ ਅੰਗਰੇਜ਼ ਇੰਨੇ 'ਚ ਹੀ ਖੁਸ਼ ਸੀਗੇ ਕਿ ਠੀਕ ਆ, ਸਾਡੇ ਇੱਥੇ ਕਿਲ੍ਹੇ ਹੈਗੇ ਆ ਤੇ ਅਸੀਂ ਇਹਨਾਂ ਉੱਤੇ ਰਾਜ ਕਰ ਰਹੇ ਹਾਂ। ਤੇ ਇਸ ਰਾਜ ਨੂੰ ਕਰਨ ਦਾ ਜਿਹੜਾ ਉਹ ਸੰਧੀ ਸੀਗੀ ਉਹ ਵੀ ਇਸੇ ਤਰੀਕੇ ਨਾਲ ਸੀਗੀ ਕਿ ਜੋ ਲੋਕਲ ਰੀਤੀ ਰਿਵਾਜ ਨੇ ਉਹ ਉਸ ਪਸ਼ਤੂਨ ਟ੍ਰਾਈਬ ਦੇ ਲੋਕ ਆਪਣੇ ਫੋਲੋ ਕਰਨਗੇ ਤੇ ਜੋ ਵੀ ਬਾਹਰੀ ਹਮਲੇ ਹੋਣਗੇ ਉਹਨਾਂ ਦੇ ਬਾਰੇ ਬ੍ਰਿਟਿਸ਼ ਆਰਮੀ ਆਪਦੇ ਅਕੋਰਡਿੰਗ ਦੇਖੂਗੀ। ਪਰ ਸਮੇਂ-ਸਮੇਂ ਉੱਤੇ ਜੋ ਪਸ਼ਤੂਨ ਟ੍ਰਾਈਬ ਸੀਗੇ ਉਹਨਾਂ ਨੂੰ ਇਸ ਤਰੀਕੇ ਨਾਲ ਲੱਗਦਾ ਸੀਗਾ ਕਿ ਜਿਹੜੇ ਅੰਗਰੇਜ਼ ਨੇ ਉਹ ਉਹਨਾਂ ਦੇ ਰੀਤੀ ਰਿਵਾਜਾਂ ਵਿੱਚ ਜਾਣਬੁੱਝ ਕੇ ਆ ਰਹੇ ਨੇ ਤੇ ਉਹ ਮੌਕੇ-ਮੌਕੇ ਤੇ ਅੰਗਰੇਜ਼ਾਂ ਦੇ ਕਿਲ੍ਹਿਆਂ ਉੱਤੇ ਹਮਲਾ ਵੀ ਕਰਦੇ ਸੀਗੇ। ਇਹਨਾਂ ਹਮਲਿਆਂ ਵਿੱਚੋਂ ਹੀ ਇੱਕ ਹਮਲਾ 1897 ਵਿੱਚ ਵੀ ਹੋਇਆ ਸੀਗਾ, ਜਿਸ ਨੂੰ ਅਸੀਂ saragarhi ਦੀ ਲੜਾਈ ਦੇ ਵਜੋਂ ਜਾਣਦੇ ਹਾਂ। ਇਹ ਲੜਾਈ ਇਸ ਕਰਕੇ ਵੀ ਸ਼ਾਇਦ ਇੰਨੀ ਇਤਿਹਾਸਕ ਬਣ ਗਈ ਕਿਉਂਕਿ ਇਸ ਲੜਾਈ ਦੇ ਵਿੱਚ ਸਿਰਫ 21 ਸਿੱਖ ਫੌਜੀ ਸੀਗੇ ਜਿਨ੍ਹਾਂ ਨੇ 10,000 ਫੌਜਾਂ ਦਾ ਮੁਕਾਬਲਾ ਕੀਤਾ। saragarhi ਦੀ ਇੰਪੋਰਟੈਂਸ ਇਸ ਤੋਂ ਲਾਈ ਜਾ ਸਕਦੀ ਹੈ, ਇਹ ਇੱਕ ਕਮਿਊਨੀਕੇਸ਼ਨ ਟਾਵਰ ਸੀਗਾ ਦੋ ਵੱਡੇ ਕਿਲ੍ਹਿਆਂ ਦੇ ਵਿਚਕਾਰ। ਇਹ ਦੋ ਵੱਡੇ ਕਿਲ੍ਹੇ ਸੀਗੇ, ਗੁਲਿਸਤਾਨ ਦਾ ਕਿਲ੍ਹਾ ਜਿੱਥੇ ਲਗਭਗ 175 ਫੌਜੀ ਰਹਿੰਦੇ ਸੀਗੇ ਤੇ ਦੂਜੇ ਪਾਸੇ ਸੀਗਾ ਲੌਕਹਾਰਟ ਦਾ ਕਿਲ੍ਹਾ ਜਿੱਥੇ 168 ਫੌਜੀਆਂ ਦੀ ਟੁਕੜੀ ਸੀਗੀ। ਤੇ saragarhi ਦੇ ਕਿਲ੍ਹੇ ਦੇ ਵਿੱਚ 36ਵੀਂ ਸਿੱਖ ਪਲਟਨ ਦੇ 21 ਫੌਜੀ ਸਨ। ਇਹਨਾਂ ਦੀ ਜ਼ਿੰਮੇਵਾਰੀ ਸੀਗੀ ਕਿ ਅੰਗਰੇਜ਼ਾਂ ਦੇ ਇਹਨਾਂ ਬਾਰਡਰਾਂ ਦੀ ਰੱਖਿਆ ਕਰਨ। ਜੇ ਆਪਾਂ ਇਹਨਾਂ ਕਿਲ੍ਹਿਆਂ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਉਹੀ ਕਿਲ੍ਹੇ ਨੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਵਾਏ ਸੀਗੇ ਤੇ ਬਾਅਦ ਦੇ ਵਿੱਚ ਅੰਗਰੇਜ਼ਾਂ ਨੇ ਇਹਨਾਂ ਨੂੰ ਰੈਨੋਵੇਟ ਵੀ ਕਰ ਲਿਆ ਸੀਗਾ। ਬਹੁਤ ਸਾਰੀਆਂ ਸਮੱਸਿਆਵਾਂ ਤੋਂ ਬਾਅਦ ਵੀ ਅੰਗਰੇਜ਼ ਇਸ ਏਰੀਏ ਨੂੰ ਛੱਡ ਨਹੀਂ ਸੀ ਰਹੇ। ਖਾਸ ਕਰ ਮੈਂ ਪਸ਼ਤੂਨ ਟਰਾਈਬ ਦੇ ਏਰੀਏ ਦੀ ਗੱਲ ਕਰਾਂ, ਇਹਦੇ ਪਿੱਛੇ ਇਹ ਸੀਗਾ ਕਿ ਅੰਗਰੇਜ਼ਾਂ ਨੂੰ ਪਤਾ ਸੀਗਾ ਉਸ ਸਮੇਂ ਇੱਕ ਤਾਂ ਰਸ਼ੀਆ ਸੀਗਾ ਜੋ ਕਿ ਵੱਡੀ ਪਾਵਰ ਬਣ ਕੇ ਆ ਰਿਹਾ ਸੀਗਾ, ਜਿਹਨੂੰ ਸੋਵੀਅਤ ਸੰਘ ਵੀ ਕਹਿ ਸਕਦੇ ਹਾਂ ਆਪਾਂ, ਤੇ ਦੂਜੇ ਪਾਸੇ ਇੰਗਲੈਂਡ ਵਾਲੇ ਸੀਗੇ। ਤੇ ਬ੍ਰਿਟਿਸ਼ ਆਰਮੀ ਚਾਹੁੰਦੀ ਸੀਗੀ ਕਿ Afghanistan as a buffer state ਬਣ ਕੇ ਰਹੇ ਸਾਡੇ ਤੇ ਰਸ਼ੀਆ ਦੇ ਵਿਚਕਾਰ। ਸੋ ਇਸ ਕਰਕੇ ਉਹ ਕਦੇ ਵੀ ਇਸ ਏਰੀਏ ਨੂੰ ਛੱਡਣਾ ਨਹੀਂ ਸੀ ਚਾਹੁੰਦੇ। ਅੰਗਰੇਜ਼ਾਂ ਲਈ ਬਹੁਤ ਹੀ ਇੰਪੋਰਟੈਂਟ ਏਰੀਆ ਮੰਨਿਆ ਜਾਂਦਾ ਸੀ ਉਸ ਸਮੇਂ ਦੇ ਦੌਰਾਨ। ਤੇ ਪਸ਼ਤੂਨ ਟਰਾਈਬ ਦੇ ਲੋਕ ਅਕਸਰ ਹੀ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਸਮੇਂ-ਸਮੇਂ ਉੱਤੇ ਅੰਗਰੇਜ਼ਾਂ ਦੇ ਕਿਲ੍ਹਿਆਂ ਉੱਤੇ ਹਮਲਾ ਕਰਦੇ ਰਹਿੰਦੇ ਸੀਗੇ। ਤੇ ਅੱਜ ਦਿਨ 12 ਸਤੰਬਰ 1897 ਦਾ ਸੀਗਾ। ਇਹ ਦਿਨ ਆਉਣ ਵਾਲੇ ਦਿਨਾਂ ਦੇ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਨਾਲ ਲਿਖਿਆ ਗਿਆ ਤੇ ਰਹਿੰਦੀ ਦੁਨੀਆ ਤੱਕ ਯਾਦ ਰਹੂਗਾ, ਕਿਉਂਕਿ ਇਸ ਦਿਨ 7 ਘੰਟੇ ਦੀ ਇੱਕ ਲੜਾਈ ਹੋਈ ਜਿਹੜੀ ਲੜਾਈ ਆਉਣ ਵਾਲੀਆਂ ਸਦੀਆਂ ਤੱਕ ਯਾਦ ਰਹੀ ਸੀਗੀ। ਪਠਾਨਾਂ ਦਾ saragarhi ਦੇ ਕਿਲ੍ਹੇ ਉੱਤੇ ਹਮਲਾ ਕਰਨ ਦਾ ਸਭ ਤੋਂ ਵੱਡਾ ਮੋਟਿਵ ਇਹ ਸੀਗਾ ਕਿ ਉਹ ਦੋ ਵੱਡੇ ਕਿਲ੍ਹਿਆਂ ਉੱਤੇ ਕਬਜ਼ਾ ਕਰਨਾ ਚਾਹੁੰਦੇ ਸੀਗੇ। ਪਠਾਨਾਂ ਨੂੰ ਪਤਾ ਸੀਗਾ ਕਿ ਉਹੀ ਕਿਲ੍ਹਾ ਆ ਜਿਹੜਾ ਦੋ ਕਿਲ੍ਹਿਆਂ ਦੇ ਵਿਚਕਾਰ ਵਾਰਤਾਲਾਪ ਦਾ ਕਾਰਨ ਬਣਿਆ ਹੋਇਆ, ਤੇ ਜੇ ਇਸ ਕਿਲ੍ਹੇ ਨੂੰ ਅਸੀਂ ਢੇਰੀ ਕਰ ਲਿਆ, ਉਸ ਤੋਂ ਬਾਅਦ ਵੱਡੇ ਦੋ ਕਿਲ੍ਹਿਆਂ ਨੂੰ ਜਿੱਤਣਾ ਵੀ ਔਖਾ ਨਹੀਂ ਹੋਊਗਾ। ਸਵੇਰੇ 8 ਵਜੇ ਦਾ ਟਾਈਮ ਸੀਗਾ ਜਦੋਂ saragarhi ਦੇ ਕਿਲ੍ਹੇ ਦੇ ਫੌਜੀਆਂ ਨੇ ਇੱਕ ਅਸਮਾਨ ਦੇ ਵਿੱਚੋਂ ਉੱਡਦੀ ਧੂੜ ਦੇਖੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਪਠਾਨਾਂ ਨੇ ਹਮਲਾ ਕਰ ਦਿੱਤਾ ਆ। ਸੋ ਜਦੋਂ ਪਠਾਨ ਉਸ ਕਿਲ੍ਹੇ ਦੇ ਨੇੜੇ ਪਹੁੰਚਦੇ ਨੇ ਤਾਂ ਸਭ ਤੋਂ ਪਹਿਲਾਂ ਪਠਾਨਾਂ ਨੇ ਇੱਕ ਸ਼ਾਂਤੀਨਾਮਾ ਭੇਜਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਤੁਸੀਂ ਸਿਰਫ ਇੱਕ ਹੀ ਜਾਣੇ ਹੋ, ਤੁਸੀਂ ਇਸ ਕਿਲ੍ਹੇ ਨੂੰ ਛੱਡ ਕੇ ਚਲੇ ਜਾਓ, ਅਸੀਂ ਤੁਹਾਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਵਾਂਗੇ। ਪਰ ਉਹ ਭੁੱਲ ਗਏ ਸੀਗੇ ਕਿ ਜਿਹੜੇ ਅੱਗੇ ਖੜੇ ਸੀਗੇ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਵਿੱਚੋਂ ਨੇ, ਜੋ ਅੰਮ੍ਰਿਤ ਛਕ ਕੇ ਖਾਲਸਾ ਸੱਜ ਚੁੱਕੇ ਸੀਗੇ। ਤੇ ਇਤਿਹਾਸ ਇਹ ਕਹਿੰਦਾ ਕਿ ਖਾਲਸਾ ਕਦੇ ਪਿੱਠ ਦਿਖਾ ਕੇ ਨਹੀਂ ਭੱਜਦਾ। 21 ਫੌਜੀਆਂ ਦੇ ਲੀਡਰ ਹੌਲਦਾਰ ਈਸ਼ਰ ਸਿੰਘ ਨੇ ਡਿਸੀਜਨ ਲਿਆ ਕਿ ਨਹੀਂ, ਅਸੀਂ ਇਸ ਲੜਾਈ ਨੂੰ ਲੜਾਂਗੇ। ਇਸ ਹਮਲੇ ਦੀ ਇਨਫੋਰਮੇਸ਼ਨ ਗੁਰਮੁਖ ਸਿੰਘ ਦੁਆਰਾ, ਜੋ ਕਿ ਸਿਰਫ 19 ਸਾਲ ਦਾ ਇੱਕ ਯੋਧਾ ਸੀਗਾ, ਗੁਰਮੁਖ ਸਿੰਘ ਨੇ ਆਪਣੇ ਦੋ ਵੱਡੇ ਕਿਲ੍ਹਿਆਂ ਨੂੰ ਪਹੁੰਚਾ ਦਿੱਤੀ ਸੀਗੀ ਕਿ ਸਾਡੇ ਉੱਤੇ ਪਠਾਨਾਂ ਨੇ ਹਮਲਾ ਕਰ ਦਿੱਤਾ ਹੈ। ਇਤਿਹਾਸਕਾਰ ਤਾਂ ਇਹ ਵੀ ਕਹਿੰਦੇ ਨੇ ਕਿ ਲੋਕਹਟ ਕਿਲ੍ਹੇ ਤੋਂ ਇਹ ਵੀ ਇਨਫੋਰਮੇਸ਼ਨ ਆ ਗਈ ਸੀਗੀ ਕਿ ਤੁਸੀਂ ਕਿਲ੍ਹੇ ਨੂੰ ਛੱਡ ਕੇ ਚਲੇ ਜਾਓ, ਪਰ ਉਸ ਸਮੇਂ ਦੀਆਂ ਫੌਜਾਂ ਨੇ ਲੜਨਾ ਹੀ ਠੀਕ ਸਮਝਿਆ। ਸਵੇਰ 9 ਵਜੇ ਦਾ ਸਮਾਂ ਸੀਗਾ ਜਦੋਂ ਇਹ ਲੜਾਈ ਸਟਾਰਟ ਹੁੰਦੀ ਹੈ ਤੇ ਇਸ ਲੜਾਈ ਦੇ ਵਿੱਚ 21 ਸਿੱਖਾਂ ਅਤੇ 10,000 ਪਠਾਨਾਂ ਨੇ ਬਹੁਤ ਹੀ ਬਹਾਦਰੀ ਨਾਲ ਲੜਾਈ ਕੀਤੀ। ਪਠਾਨਾਂ ਨੇ ਇੱਕ ਬਹੁਤ ਹੀ ਵਧੀਆ ਟੈਕਨੀਕ ਦੀ ਵਰਤੋਂ ਕੀਤੀ। ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਕਿ ਹੁਣ ਅੱਗੇ ਵਧਣਾ ਥੋੜਾ ਜਿਹਾ ਔਖਾ ਹੋ ਰਿਹਾ ਆ, ਤੇ ਉਹਨਾਂ ਨੇ ਆਸੇ-ਪਾਸੇ ਜਿੰਨਾ ਵੀ ਘਾਹ ਫੂਸ ਪਿਆ ਸੀਗਾ ਉਹਨਾਂ ਨੂੰ ਇਕੱਠਾ ਕਰਕੇ ਉਹਨੂੰ ਅੱਗ ਲਗਾ ਦਿੱਤੀ, ਜਿਸ ਦੇ ਕਰਕੇ ਆਸੇ-ਪਾਸੇ ਦਿਖਣਾ ਘਟ ਗਿਆ। ਤੇ ਇਸ ਮੌਕੇ ਦਾ ਫਾਇਦਾ ਚੱਕਦੇ ਹੋਏ ਪਠਾਨਾਂ ਨੇ ਕਿਲ੍ਹੇ ਦੇ ਦਰਵਾਜ਼ੇ ਨੂੰ ਜਾ ਕੇ ਘੇਰਾ ਪਾ ਲਿਆ, ਗੋਲੀਆਂ ਨਾਲ ਹਮਲਾ ਕੀਤਾ, ਜਿਸ ਨਾਲ ਕਿਲ੍ਹੇ ਦਾ ਦਰਵਾਜ਼ਾ ਟੁੱਟ ਗਿਆ ਤੇ ਕੁਝ ਹੀ ਸਮੇਂ ਦੇ ਵਿੱਚ ਜਿਹੜੇ ਪਠਾਨ ਸੀਗੇ ਉਹ ਕਿਲ੍ਹੇ ਦੇ ਅੰਦਰ ਵੀ ਵੜ ਚੁੱਕੇ ਸੀਗੇ। ਇਸ ਲੜਾਈ ਬਾਰੇ ਇੰਨੀ ਸਟੀਕ ਜਾਣਕਾਰੀ ਸਾਨੂੰ ਇਸੇ ਕਰਕੇ ਮਿਲ ਰਹੀ ਸੀਗੀ ਕਿਉਂਕਿ ਇਸ ਲੜਾਈ ਦੇ ਦੌਰਾਨ ਜੋ ਗੁਰਮੁਖ ਸਿੰਘ ਹੁਣੀ ਸੀਗੇ, ਉਹਨਾਂ ਦੀ ਡਿਊਟੀ ਇਹੀ ਸੀਗੀ ਕਿ ਜੋ ਵੀ ਉੱਥੋਂ ਦਾ ਘਟਨਾਕ੍ਰਮ ਹੈਗਾ ਉਹ ਅੰਗਰੇਜ਼ਾਂ ਨੂੰ ਦਿੱਤਾ ਜਾਵੇ। ਹਾਲਾਂਕਿ ਜੋ ਦੂਜੇ ਦੋ ਕਿਲ੍ਹਿਆਂ ਵਿੱਚ ਬੈਠੇ ਅੰਗਰੇਜ਼ ਸੀਗੇ, ਉਹਨਾਂ ਨੇ ਵੀ ਮਦਦ ਕਰਨ ਦੀ ਕਾਫੀ ਕੋਸ਼ਿਸ਼ ਕੀਤੀ। ਉੱਥੋਂ ਕਾਫੀ ਸਾਰੀਆਂ ਗੋਲੀਆਂ ਵੀ ਚਲਾਈਆਂ ਗਈਆਂ ਤਾਂ ਕਿ ਪਠਾਨਾਂ ਦਾ ਧਿਆਨ ਥੋੜ੍ਹਾ ਜਿਹਾ ਭੰਗ ਹੋ ਜਾਵੇ, ਪਰ ਪਠਾਨਾਂ ਨੂੰ ਪਤਾ ਲੱਗ ਚੁੱਕਾ ਸੀਗਾ ਕਿ ਹੁਣ ਅਸੀਂ ਇਸ ਕਿਲ੍ਹੇ ਨੂੰ ਜਿੱਤਣ ਦੇ ਬਹੁਤ ਨੇੜੇ ਹਾਂ। ਸੋ ਇਸੇ ਦੌਰਾਨ ਸ਼ਾਮ ਨੂੰ 3:30 ਵਜੇ ਆਖਰੀ ਮੈਸੇਜ ਆਉਂਦਾ ਆ ਗੁਰਮੁਖ ਸਿੰਘ ਜੀ ਦਾ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਸਾਰੇ ਫੌਜੀ ਸ਼ਹੀਦ ਹੋ ਚੁੱਕੇ ਨੇ, ਇਕੱਲਾ ਮੈਂ ਬਚਿਆ ਆ ਤੇ ਮੈਂ ਵੀ ਹੁਣ ਜੰਗ ਨੂੰ ਜਾਣ ਲਈ ਤਿਆਰ ਹਾਂ। ਸੋ ਉਹਨਾਂ ਨੇ ਆਪਣੀ ਜੋ ਡਿਊਟੀ ਸੀਗੀ ਇਨਫੋਰਮੇਸ਼ਨ ਦੇਣ ਦੀ, ਉਹਨੂੰ ਛੱਡ ਕੇ ਬੰਦੂਕ ਚੱਕ ਲਈ ਤੇ ਲਗਭਗ 4 ਵਜੇ ਦਾ ਸਮੇਂ ਸੀਗਾ ਜਦੋਂ 21 ਦੇ 21 ਸਿੱਖ ਫੌਜੀ ਸ਼ਹੀਦ ਹੋ ਚੁੱਕੇ ਨੇ ਤੇ ਉਸ saragarhi ਦੇ ਕਿਲ੍ਹੇ ਦੇ ਉੱਤੇ ਪਠਾਨਾਂ ਦਾ ਕਬਜ਼ਾ ਹੋ ਚੁੱਕਾ ਆ। ਪਰ ਪਠਾਨ ਹਜੇ ਵੀ ਖੁਸ਼ ਨਹੀਂ ਸੀਗੇ। ਉਹਨਾਂ ਦਾ ਮਕਸਦ ਸ਼ਾਇਦ ਇਸ ਕਿਲ੍ਹੇ ਨੂੰ ਜਿੱਤਣਾ ਨਹੀਂ ਸੀਗਾ, ਉਹਨਾਂ ਦਾ ਮਕਸਦ ਉਹ ਵੱਡੇ ਦੋ ਕਿਲ੍ਹਿਆਂ ਨੂੰ ਜਿੱਤਣਾ ਸੀਗਾ ਜਿਨ੍ਹਾਂ ਨੂੰ ਉਹ ਨਹੀਂ ਜਿੱਤ ਪਾਏ, ਕਿਉਂਕਿ ਜਿਸ ਬਹਾਦਰੀ ਨਾਲ ਇਹ 21 ਸਿੱਖ ਲੜੇ, ਉਹ ਸਮਾਂ ਮਿਲ ਗਿਆ ਅੰਗਰੇਜ਼ੀ ਹਕੂਮਤ ਨੂੰ ਕਿ ਉਹ ਦੋ ਕਿਲ੍ਹਿਆਂ ਦੀ ਸੁਰੱਖਿਆ ਨੂੰ ਹੋਰ ਤਕੜਾ ਕਰ ਸਕੇ, ਹੋਰ ਫੌਜੀਆਂ ਨੂੰ ਬੁਲਾ ਸਕੇ ਤੇ ਹੋਰ ਅਸਲਾ ਬਾਰੂਦ ਉੱਥੇ ਇਕੱਠਾ ਕਰ ਸਕੇ। ਸੋ ਇਸੇ ਕਰਕੇ ਇਹ 21 ਸੂਰਮਿਆਂ ਦੀ ਸ਼ਹਾਦਤ ਤੋਂ ਬਾਅਦ ਉਹ ਦੋ ਕਿਲ੍ਹੇ ਬਚ ਗਏ। ਇਹ ਸ਼ਹਾਦਤ ਇੱਥੋਂ ਤੱਕ ਨਹੀਂ ਸੀਗੀ, ਬਰਤਾਨਵੀ ਸਰਕਾਰ ਨੇ ਉਸ ਸਮੇਂ ਦੇ ਸਭ ਤੋਂ ਵੱਡੇ ਇੰਡੀਅਨ ਮੈਰਿਟ ਆਫ ਅਵਾਰਡ ਨਾਲ ਉਹਨਾਂ 21 ਸ਼ਹੀਦਾਂ ਨੂੰ ਸਨਮਾਨਿਤ ਕੀਤਾ ਤੇ ਉਹਨਾਂ ਦੀ ਸ਼ਹਾਦਤ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਕੁਈਨ ਵਿਕਟੋਰੀਆ ਨੇ ਸ਼ਬਦ ਕਹੇ ਸੀਗੇ ਕਿ ਜਿਹੜੀ ਆਰਮੀ ਦੇ ਵਿੱਚ ਸਿੱਖ ਫੌਜ ਹੋਊਗੀ ਉਸ ਨੂੰ ਹਰਾਇਆ ਨਹੀਂ ਜਾ ਸਕਦਾ। ਉਹਨਾਂ ਯੋਧਿਆਂ ਦੀ ਯਾਦ ਦੇ ਵਿੱਚ ਫਿਰੋਜ਼ਪੁਰ ਵਿਖੇ ਵੀ ਇੱਕ saragarhi ਦੇ ਰਿਲੇਟਡ ਮੈਮੋਰੀਅਲ ਬਣਾਇਆ ਗਿਆ ਹੈ। ਸਮਾਂ ਲੱਗੇ ਤਾਂ ਉੱਥੇ ਵੀ ਜ਼ਰੂਰ ਘੁੰਮ ਕੇ ਆਇਓ। ਉਮੀਦ ਕਰਦਾ ਤੁਹਾਨੂੰ ਇਨਫੋਰਮੇਸ਼ਨ ਬਹੁਤ ਵਧੀਆ ਲੱਗੀ ਹੋਊਗੀ। ਇਸ ਇਨਫੋਰਮੇਸ਼ਨ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਹੋਰ ਕਿਹੜੇ-ਕਿਹੜੇ ਟੌਪਿਕ ਤੇ ਇਦਾਂ ਦੀ ਇਨਫੋਰਮੇਸ਼ਨ।